ਕਈ ਦਿਨ ਹੀ ਪੰਜਾਬ ਪੁਲਸ ਤੇ આરોਪ ਲਗਾਏ ਜਾਂਦੇ ਨੇ ਪੰਜਾਬ ਪੁਲਸ ਦੀਆਂ ਗਲਤ ਵੀਡੀਓਆਂ ਵੀ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਉਹ ਗਲਤ ਕੰਮ ਕਰਦੇ ਹੋਏ ਲੋਕਾਂ ਨੂੰ ਤਾਂ ਰੋਕਦੇ ਨੇ ਗਲਤ ਕੰਮ ਕਰਨ ਤੋਂ ਪਰ ਆਪ ਹੀ ਗਲਤ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ ਕਈ ਵਾਰ ਕਿਸੇ ਬੇਦੋਸ਼ੀ ਨੂੰ ਕੁੱਟਦੇ ਮਾਰਦੇ ਦਿਖਦੇ ਨੇ ਕਈ ਵਾਰ ਕਿਸੇ ਗਰੀਬ ਨਾਲ ਤੱਕਾ ਕਰਦੇ ਹੋਏ ਨਜ਼ਰ ਆਉਂਦੇ ਨੇ ਕਈ ਵਾਰ ਰਿਸ਼ਵਤ ਲੈਂਦੇ ਹੋਏ ਨਜ਼ਰ ਆਉਂਦੇ ਨੇ ਤੇ ਅੱਜ ਇੱਕ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਚਲਦੇ ਵਿਆਹ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਜਿਹਾ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਪੁਲਿਸ ਅਧਿਕਾਰੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਵੀ ਭੇਜਦੇ ਨੇ ਉੱਥੇ ਹੀ ਅੱਜ ਅੰਮ੍ਰਿਤਸਰ ਦੇ ਤਰਸਿੱਕੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਜਿਸ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਇੱਕ ਵਿਆਹ ਸਮਾਗਮ ਤੇ ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਉੱਥੇ ਹੀ ਇਸ ਵੀਡੀਓ ਦੀ ਜਦੋਂ ਸੱਚਾਈ ਜਾਣਨ ਦੀ ਸਾਡੀ ਟੀਮ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇੱਕ ਵਿਅਕਤੀ ਜਿਸ ਦਾ ਨਾਮ ਤਜਿੰਦਰ ਸਿੰਘ ਹੈ ਉਸ ਦੇ ਵੱਲੋਂ ਪੁਲਿਸ ਅਧਿਕਾਰੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਗਾਏ ਜਾਂਦੇ ਨੇ ਉਸ ਨੂੰ ਦੋਸ਼ੀ ਟਹਿਰਾਇਆ ਜਾਂਦਾ ਹੈ ਉਸ ਦੇ ਖਿਲਾਫ ਬਿਆਨ ਦਿੱਤਾ ਜਾਂਦਾ ਹੈ ਕਿ ਉਹ ਉਸ ਵਿਅਕਤੀ ਨੂੰ ਤਜਿੰਦਰ ਸਿੰਘ ਨੂੰ ਜਿਸ ਦਾ ਨਾਮ ਹੈ ਉਸ ਨੂੰ ਡਰੋਨ ਧਮਕਾਉਣ ਦੇ ਲਈ ਇਹ ਵੀਡੀਓ ਬਣਾ ਰਿਹਾ ਸੀ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਵੀਡੀਓ ਉਸ ਨੂੰ ਡਰੋਨ ਤੇ ਲਈ ਬਣਾਈ ਗਈ ਹੈ ਉੱਥੇ ਹੀ ਤਰਸੇਮ ਸਿੰਘ ਨੇ ਜਦੋਂ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕਿਸੇ ਦੀ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਤੇ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਦੇ ਕੋਲ ਕੁਝ ਨਾਜਾਇਜ਼ ਹਥਿਆਰ ਵੀ ਨੇ ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜ਼ਬਤ ਕੀਤਾ ਜਾਵੇ ਤੇ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ ਉਹ ਮੇਰੇ ਪਿੰਡ ਦਾ ਹਰਪ੍ਰੀਤ ਸਿੰਘ ਪੁੱਤਰ ਕਰਨਾਇਲ ਸਿੰਘ ਵਾਸੀ ਡੇਰੀ ਵਾਲੇ ਪੰਜਾਬ ਪੁਲਿਸ ਦੀ ਨੌਕਰੀ ਕਰਦਾ ਜੀ ਇਹ ਇਹ ਦੇਖੋ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲੈ ਕਰਦਾ ਜਦੋਂ ਵੀ ਵਿਆਹ ਸ਼ਾਦੀ ਫਰਕਸ਼ਨ ਹੁੰਦਾ ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ ਲੋਕਾਂ ਨੂੰ دہشت ਭਰਿਆ ਮਾਹੌਲ ਦੇ ਵਿੱਚ ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਹ ਤੋਂ ਇਲਾਵਾ ਹੋਰ ਵੀ ਬੇਰਕੋ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਨਾ ਕਿ ਇਹ ਕਿ دہشت ਪਿੰਡ ਵਿੱਚ ਬਹੁਤ ਜ਼ਿਆਦੀ ਪਹੁੰਚਾ ਕੀ ਕਾਰਨ ਕੀ ਹੈ ਇਹਦੇ ਪਿੱਛੇ ਤੁਹ ਬਹਿਸ਼ਤ ਤੋਂ ਦਾ ਕਾਰਨ ਕਿ ਕੋਈ ਪੁਰਾਣੀ ਰੰਜਿਸ਼ ਹੈ ਕੀ ਇਸ ਕਾਰਨ ਕੀ ਹੈ ਨਹੀਂ ਕੋਈ ਬਿਲਕੁਲ ਕੋਈ ਰੰਜਿਸ਼ ਨਹੀਂ ਇਹ ਸਿਰਫ ਸਿਰਫ ਜੇ ਕੋਈ ਸਾਡੇ ਕੋਈ ਚੰਗੇ ਕੰਮ ਕਰਦੇ ਆ ਜੋ ਕੋਈ ਪ੍ਰਸ਼ੰਸਾ ਕਰਦੇ ਕੋਈ ਜਰਨ ਨਹੀਂ ਹੁੰਦਾ ਉਹਨਾਂ ਨੂੰ ਧਮਕੀਆ ਦਿੰਦਾ ਉਹਦਾ ਵੀ ਤੁਹਾਨੂੰ ਪ੍ਰੂਫ ਮਈਆ ਕਰਵਾ ਦਿੰਦਾ ਤੁਹਾਨੂੰ ਮੈਂ ਤੁਸੀਂ ਕੀ ਬੇਸਿਕਲੀ ਕੀ ਕਰਦੇ ਕੀ ਉਹਦੇ ਜੀ ਮੈਂ ਇਸ ਟਾਈਮ ਪਿੰਡ ਦੇ ਵਿੱਚ ਖੇਤੀਬਾੜੀ ਕਰਦਾ ਤੇ ਕੋਈ ਤੁਸੀਂ ਇਲੈਕਸ਼ਨ ਲੜਨ ਦੇ ਚਾਹ ਬਣਦੇ ਹੋ ਬਿਲਕੁਲ ਚਲੋ ਮੇਰਾ ਪਿੰਡ ਮੇਰੇ ਭਾਈਚਾਰਾ ਔਰ ਮੇਰੇ ਸਮਰਥਕ ਚਾਹੁੰਦੇ ਆ ਕਿ ਤੂੰ ਇਲੈਕਸ਼ਨ ਅਲਰਟ ਜਦੋਂ ਕੋਈ ਵੀ ਇਹੋ ਜਿਹੇ ਇਹਦੀ ਮਨਸ਼ਾ ਇਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਵਧਣ ਨਾ ਦਿੱਤਾ ਜਾਵੇ ਤੁਹਾਨੂੰ ਇੱਕ ਕਾਲ ਵੀ ਆਈ ਸੀ ਕਿ ਜਿਹੜੀਆਂ ਤੰਗੀਆਂ ਵਿੱਚ ਲਗਾਈਆਂ ਜਾ ਰਹੀਆਂ ਸੀ ਉਹ ਕੀ ਸਾਰਾ ਮਾਮਲਾ ਸੀ ਜਿਹੜਾ ਕਿਉਂ ਕੀਤਾ ਗਿਆ ਸੀ ਉਹ ਬਿਲਕੁਲ ਇਸੇ ਸਬੰਧ ਦੇ ਵਿੱਚ ਇਹਨੇ ਕੱਲ ਬਹੁਤ 60-70 ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਬਾਅਦ ਵਿੱਚ ਮੈਨੂੰ ਕਾਲ ਵੀ ਕੀਤੀ ਕਿ ਤੂੰ ਗਰਾਊਂਡ ਦੇ ਵਿੱਚ ਆ ਉਹਦਾ ਵੀ ਤੁਹਾਨੂੰ ਸਬੂਤ ਤੁਹਾਨੂੰ ਮੈਂ ਮੁਹੱਈਆ ਕਰਵਾ ਦੂੰਗਾ ਸਰ ਵੀਦਾ ਇਹ ਮੰਨ ਚਾਹੀਏ ਕਿ ਇਹਨੂੰ ਡਰਾਇਆ ਧਮਕਾਇਆ ਜਾ ਸਕੇ ਕਿ ਇਹ ਦੇਸ਼ ਤੋਂ ਕੌਣ ਦੀ ਕੋਸ਼ਿਸ਼ ਕੀਤੀ ਹੈ। ਅ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਜੈਂਗਸਟਰਸ ਦੇ ਖਿਲਾਫ ਬਹੁਤ ਸੰਜੀਦਾ ਹੈ। ਕਾਫੀ ਹਥਿਆਰ ਵੀ ਬੜੇ ਜਾ ਰਹੇ ਨੇ। ਇਹ ਪ੍ਰਸ਼ਾਸਨ ਕੋ ਕੀ ਮੰਨ ਕਰਦੇ ਜਿਸ ਤੇ ਹਥਿਆਰਾਂ ਦੀ ਜਾਂਚ ਚੁਣੀ ਚਾਹੀਦੀ ਹੈ। ਹਾਂ ਬਿਲਕੁਲ ਇਹਦੇ ਨਾਜਾਇਜ਼ ਹਥਿਆਰਾਂ ਦੀ ਜਾਂਚ ਪੜਤਾਲ ਕਰਕੇ ਇਤੇ ਬੰਦੀ ਕਾਰਵਾਈ ਕੀਤੀ ਜਾਵੇ ਤੇ ਕੱਲ ਇਹਨੇ ਜਾਨੋ ਮਾਰਨ ਦੀ ਧਮਕੀ ਵੀ ਦਿੱਤੀ ਹੈ ਨੇ। ਕੁਝ ਫੁਨਕਦ ਸਤਿਕਾਰੀਆਂ ਨੂੰ ਮਿਲੇ ਹੋ ਕੀ ਉਹਨਾਂ ਨੇ ਕੁਝ ਹਾਂ ਉਹਨਾਂ ਨੇ ਐਸ ਐਚਓ ਤਰਸਿਕਾ ਉਹਨਾਂ ਨੇ ਕਿਹਾ ਕਿ ਇਹ ਤੇ ਅੱਜ ਠੀਕ ਕਾਰਵਾਈ ਕੀਤੀ ਜਾਊਗੀ ਮਤ ਤੁਸੀਂ ਸੰਤੁਸ਼ਟ ਹੋ ਕਾਰਵਾਈ ਤੋਂ ਕਿ ਤੁਹਾਨੂੰ ਲੱਗਦਾ ਕਿ ਕਾਰਵਾਈ ਹੋ ਪਾਏਗੀ ਵੇਖੋ ਜੀ ਉਹਨਾਂ ਨੇ ਯਕੀਨ ਦਿਵਾਇਆ ਤਾਂ ਜਰੂਰ ਕਰਨਗੇ ਲੇਕਿਨ ਜਿੰਨਾ ਚਿਰ ਤੱਕ ਨਹੀਂ ਹੁੰਦੀ ਕਾਰਵਾਈ ਜਿੰਨਾ ਚਿਰ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ ਬਿਲਕੁਲ ਜੀ ਬਿਲਕੁਲ ਉਹਨਾਂ ਚਿਰ ਅਸੀਂ ਵੇਟ ਕਰਦੇ ਹਾਂ ਤੇ ਜੇਕਰ ਇੱਥੇ ਨਹੀਂ ਕਾਰਵਾਈ ਹੁੰਦੀ ਤੇ ਫਿਰ ਕੀ ਤੁਸੀਂ ਉੱਚ ਅਧਿਕਾਰੀਆਂ ਨੂੰ ਵੀ ਮਿਲੋਗੇ ਜਾ ਕੇ ਅਮਰਸਦਰ ਦੇ ਐਸਐਸਪੀ ਨੂੰ ਜਾਂ ਉਹਨਾਂ ਨੂੰ ਮਿਲੋਗੇ ਤੁਸੀਂ ਜਾ ਕੇ ਜੀ ਬਿਲਕੁਲ ਜੀ ਜੇ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਉੱਚ ਅਧਿਕਾਰੀਆਂ ਤੋਂ ਲੈ ਕੇ ਮੈਂ ਕੋਰਟ ਤੱਕ ਵੀ ਕੋਰਟ ਦਾ ਦਰਵਾਜ਼ਾ ਵੀ ਖੜਕਾਉਂਗਾ ਕਿਹੜੀ ਪਾਰਟੀ ਤੋਂ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਜੀ ਜੀ ਮੈਂ ਆਮ ਆਦਮੀ ਪਾਰਟੀ ਕਿ ਆਮ ਆਦੀ ਪਾਰਟੀ ਦੇ ਉਸ ਵਰਕਰ ਜਾਂ ਆਮ ਆਦੀ ਪਾਰਟੀ ਸਰਪੰਚੀ ਨਹੀਂ ਐਸੇ ਆਪੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਜੀ ਜੀ ਸਵਾਗਤ ਲਿਖੋਗੇ ਕਿ ਜੀ ਐਸਟੋ ਨੇ ਦਲਤੰਸਰਾ ਦੇ ক্লাব ਕਰਦਾ ਨਹੀਂ ਵੇਖੋ ਜੀ ਜਿੱਥੋਂ ਤੱਕ ਪਾਰਟੀ ਦਾ ਸਬੰਧ ਹੈ ਮੈਨੂੰ ਇਹ ਯਕੀਨ ਹੈ ਕਿ ਇਹ ਇਹੋ ਜਿਹੇ ਸ਼ਰਾਰਤੀ ਇਨਸਾਨਾਂ ਨੂੰ ਬढ़ावा ਨਹੀਂ ਦੇਣਗੇ ਜਿੱਥੋਂ ਤੱਕ ਐਸੇ ਇਨਸਾਨ ਦੀ ਗੱਲ ਆ ਇਹ ਸਿਰਫ ਇੱਕ ਪਿੰਡ ਦੀ ਸ਼ਰਾਰਤੀ ਇਨਸਾਨਸਰਾਂ ਨੇ ਇਹਨੂੰ ਚੱਕ ਕੇ ਇਹਨੂੰ ਐਸ ਪਾਸੇ ਲਾਇਆ ਕਿ ਇਹਨਾਂ ਕੋਈ ਪਰਚੋ ਪਰਚੀ ਹੋ ਕੇ ਕਿ ਇਲੈਕਸ਼ਨ ਨਾ ਲੜ ਸਕੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰੋਗੇ ਐਕਸਟਰਾਂ ਦੇ ਬੱਚਿਆਂ ਦੇ ਖਿਲਾਫ ਕਾਰਵਾਈ ਦੇ ਬਿਲਕੁਲ ਜੀ ਬਿਲਕੁਲ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਤੇ ਮੈਨੂੰ ਪੂਰਨ ਯਕੀਨ ਵੀ ਹੈ ਵਿਸ਼ਵਾਸ ਵੀ ਹੈ ਕਿ ਬਹੁਤ ਵਧੀਆ ਕੰਮ ਕਰ ਰਹੇ ਹੈ ਕਿ ਇਹਨਾਂ ਨੂੰ ਸ਼ਰਾਬਤੀ ਅੰਸਰਾਂ ਨੂੰ ਨਾਤ ਜਰੂਰ ਪਾਉਣਗੇ ਪਹਿਲਾਂ ਵੀ ਇਸ ਬੇਕੀਤੇ ਦੇ ਖਿਲਾਫ ਐਕਸਟਰਾਂ ਦੀ ਕੋਈ ਕਾਰਵਾਈ ਹੋਈ ਹੈ ਜਾਂ ਇਸ ਤਰ੍ਹਾਂ ਦੀ ਮਨੇ ਗੋੜੀਆਂ ਇਹ ਐਕਸਰੀ ਆਮ ਹੀ ਜਦੋਂ ਕੋਈ ਫੈਕਸ਼ਨ ਜਾਂ ਕੋਈ ਹੁੰਦਾ ਹੱਲਾ ਗੁੱਲਾ ਕਰਦਾ ਜੀ ਇਹ ਜਿੱਦਾਂ ਕੋਈ ਹੱਲਾ ਗੋਲਾ ਇਸ ਤਰ੍ਹਾਂ ਕਰਦਾ ਕਿ ਸ਼ਕਤੀ ਪ੍ਰਦਰਸ਼ਨ ਜਗਾਦਾ ਵਾਸਤੇ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਗੋਲੀਆਂ ਚਲਾਉਂਦੇ ਬਿਲਕੁਲ ਜੀ ਬਿਲਕੁਲ ਜੋ ਸਾਂਝਾ ਪ੍ਰੋਗਰਾਮ ਹੁੰਦਾ ਵਾਸਤੇ ਸਿਰਫ ਤੁਹਾਨੂੰ ਡਰੋਨ ਦੀ ਕੋਸ਼ਿਸ਼ ਕੀਤੀ ਹੈ ਡਰੋਨ ਦੀ ਕੋਸ਼ਿਸ਼ ਤੁਸੀਂ ਜੇਕਰ ਸਾਨੂੰ ਇਹ ਫਿਊਚਰ ਜੇਕਰ ਕੋਈ ਪ੍ਰੋਬਲਮ ਹੁੰਦੀ ਆ ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਹੋਈ ਇਨਪੀ ਕਰਦੇ ਹੋ ਜੀ ਹਾਂ ਜੀ ਜੇ ਕੋਈ ਇਸ ਤੋਂ ਬਾਅਦ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਹਰਪ੍ਰੀਤ ਸਿੰਘ ਔਰ ਇਸ ਦੇ ਜੋ ਕੁਝ ਇਹਦੇ ਸੱਜਣ ਮਿੱਤਰ ਆ ਚਾਰ ਪੰਜ ਜਾਣੇ ਇਹ ਮਾਨਨ ਜੋ ਮੈਟਰ ਹੋਣਾ ਇਹ ਪੰਜਾਬ ਪੁਲਿਸ ਚ ਨੌਜਵਤ ਬਿਲਕੁਲ ਜੀ ਬਿਲਕੁਲ ਕਿੱਥੇ ਤਨਾਤ ਹੈ ਜੀ ਆ ਸ਼ਾਇਦ ਮੈਨੂੰ ਜਿਤਕ ਕੰਪੂਰ ਆ ਜਲੰਧਰ ਥਾਣੇ ਦੇ ਵਿੱਚ ਆਏ ਤੇ ਪੁਲਿਸ ਪ੍ਰਸ਼ਾਸਨ ਕੋ ਵੀ ਇਹਦੇ ਖਿਲਾਫ ਕੋਈ ਨਾ ਹਾਂ ਬਿਲਕੁਲ ਜੀ ਮੈਂ ਪੁਲਿਸ ਪ੍ਰਸ਼ਾਸਨ ਉਹ ਉੱਚ ਅਧਿਕਾਰੀਆਂ ਤੋਂ ਮੰਗ ਕਰਦਾ ਕਿ ਇਹ ਸ਼ਰਾਰਤੀ ਅਨਸਰ ਖਿਲਾਫ ਕਾਰਵਾਈ ਦੀ ਮੈਂ ਮੰਗ ਕਰਦਾ ਤੁਹਾਨੂੰ ਕੋਈ ਫੋਟੋ ਭੇਜ ਕੇ ਫਿਰ ਜਲੰਧਰ ਫੈਟ ਬਿਲਕੁਲ ਜੀ ਇਹ ਕੋ 2-3 ਸਾਲ ਪੁਰਾਣੀ ਇਹਦੇ ਫੋਟੋ ਫਿਰ ਇਹਨੇ ਮੇਰੇ ਕੋਲ ਆਈ ਹੈ ਵਾਇਰਲ ਹੀ ਹੋਈ ਹੈ ਮੇਰੇ ਕੋਲ ਆਈ ਆ ਇਸ ਕੋ ਇਹਦੇ ਕੋਲ ਸਿਕਸਰ ਇੱਕ ਬਹੁਤ ਪੁਰਾਣਾ ਅੱਜ ਤੱਕ ਉਹਦਾ ਪ੍ਰਦਰਸ਼ਨ ਕਰ ਰਿਹਾ ਠੀਕ ਉਹਦੀ ਮੈਂ ਉਹਦੀ ਤੁਹਾਨੂੰ ਮੈਂ ਜਾਗਦੀ ਸਬੂਤ ਤਨਵਾਦਾ ਨੂੰ ਦਿਖਾ ਰਿਹਾ ਹਾਂ ਬਸ ਡਰੋਂਦਾ ਹੀ ਆ ਤੋਹਾਂ ਬਸ ਡਰੋਂਦਾ ਡਰੋਂਦਾ ਹੀ ਆ ਸਖਰ ਕੇ ਸਰ ਜਿਹੜੀ ਤੁਹਾਨੂੰ ਕੀ ਕੰਪਲੇਂਟ ਆਈ ਹੈ ਗਾਲੀ ਗਲੋਚ ਵਾਲੀ ਕੀ ਮਾਮਲਾ ਕੀ ਆ ਔਰ ਕੀ ਕੰਪਲੇਂਟ ਜਿਹੜੀਆਂ ਪਹੁੰਚੇ ਨੇ ਇੱਥੇ ਇਹ ਤੇਜਿੰਦਰ ਸਿੰਘ ਡੇਰੀ ਵਾਲ ਪਿੰਡ ਆ ਜੀ ਉਹਨਾਂ ਦਾ ਥਾਣਾ ਤਰਸਿਕਾ ਚ ਜੀ ਉਹਨਾਂ ਨੇ ਕੰਪਲੇਨਟ ਕੀਤੀ ਸੀ ਵੀ ਮੈਨੂੰ ਫੋਨ ਤੇ ਗਾਲ੍ਹਾਂ ਮੰਦਾ ਕੀਤਾ ਵਾ ਪਿੰਡ ਦੇ ਇੱਕ ਹਰਪ੍ਰੀਤ ਸਿੰਘ ਨੇ ਜੀ ਤੇ ਉਹ ਗਾਲ੍ਹਾਂ ਮੰਦੇ ਦੇ ਸੰਬੰਧ ਵਿੱਚ ਜੋ ਸਾਡੀ ਕਾਰਵਾਈ ਕਰ ਬੰਦੀ ਸੀ ਅਸੀਂ ਰਿਪੋਰਟ ਲਿਖਤੀ ਆ ਉਸ ਤੋਂ ਇਲਾਵਾ ਇੱਕ ਉਹਨਾਂ ਮੈਨੂੰ ਵੀਡੀਓ ਦਿਖਾਈ ਸੀ ਜੀ ਉਹਦੇ ਚ ਹਰਪ੍ਰੀਤ ਸਿੰਘ ਜਿਹੜਾ ਵਾ ਉਹ ਫਾਇਰ ਕਰਦਾ ਨਜ਼ਰ ਆ ਰਿਹਾ ਜੀ ਉਹ ਵੀਡੀਓ ਕਿੱਥੋਂ ਦੀ ਹੈ ਤੇ ਕਦੋਂ ਦੀ ਹੈ ਜਦੋਂ ਮਤਲਬ ਜੇ ਸਾਡੇ ਇਲਾਕੇ ਤੋਂ ਦੀ ਤੇ ਆਪਾਂ ਪੋਸੀਬਲੇ ਉੱਤੇ ਜੋ ਕਾਰਵਾਈ ਬੰਦੀ ਹੈ ਲੀਗਲ ਕਾਰਵਾਈ ਕਰਾਂਗੇ ਸਰਪ ਵੀਡੀਓ ਦੀ ਫਰੈਂਸਿਕ ਚ ਕਰਵਾਈ ਜਾਏਗੀ ਜਾਂ ਕਿਉਂਕਿ ਝੂਠੀ ਬੋਲ ਰਹੇ ਆ ਜੀ ਜੇ ਮੁਸਤੀ ਪਾਰਦੀ ਜੇ ਨੀ ਫੈਡਰਲ ਫਰੈਂਸਿਕ ਨਹੀਂ ਕੁਝ ਵੀ ਕਰਾਂਗੇ ਆਪਾਂ ਜਿਹੜਾ ਪਤਾ ਲੱਗਾ ਸਾਨੂੰ ਵੀ ਜਿਹੜੇ ਵਿਆਹ ਦੀ ਹੈ ਮੈਰਿਜ ਦੀ ਆ ਆਪਾਂ ਉਥੋਂ ਵੈਰੀਫਾਈ ਕਰਦੇ ਆਂ ਜੇ ਸਾਨੂੰ ਲੱਗਾ ਵੀ ਇੱਥੇ ਇਹਨਾਂ ਨੂੰ ਕੁਝ ਕੀਤਾ ਤੇ ਜੋ ਕਾਨੂੰਨੀ ਕਾਰਵਾਈ ਬੰਦੀ ਕਰਾਂਗੇ ਜੀ ਕੁਝ ਤਾਂ ਰਹੇਗਾ ਫਾਈਲ ਕਿੰਨੇ ਹੋਏ ਸੀ ਕਿ ਕੁਝ ਤਾਂ ਵੀਡੀਓ ਦਿਖਾਈ ਦੇ ਚੁਣਾ ਮੈਂ ਫੇਰ ਚਾਰ ਪੰਜ ਸ਼ਾਇਦ ਉਹਦੀ ਵੀਡੀਓ ਚ ਹੈਗੇ ਨੇ ਬਟ ਉਹ ਕਿੱਥੋਂ ਦੀ ਆ ਇਹ ਗੱਲ ਕਲੀਅਰ ਨਹੀਂ ਇਹ ਕਲੀਅਰ ਕਰਦੇ ਜੀ ਕਲੀਅਰ ਕਰਨ ਤੋਂ ਬਾਅਦ ਜੋ ਕਾਰਵਾਈ ਹੋਏਗੀ ਕਰਾਂਗੇ